ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ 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 ਮੁਬਾਰਕਾਂ ਜੀ। ਸੋ ਅੱਜ ਨਵੇਂ ਸਾਲ ਵਾਲਾ ਹੀ ਦਿਨ ਹੈ ਜੀ ਤੇ ਮੇਰੇ ਸਾਲਾ ਸਾਹਿਬ ਨੇ ਅੱਜ ਥੋੜਾ ਜਿਹਾ ਇੱਕ ਫੰਕਸ਼ਨ ਰੱਖ ਲਿਆ ਜੀ ਘਰੇ। ਕਹਿੰਦਾ ਇੱਕ ਨਵੇਂ ਸਾਲ ਦਾ ਕੇਕ ਕੱਟਣਾ, ਇੱਕ ਉਹਦਾ ਕਹਿੰਦਾ ਮੈਂ ਜਨਮ ਦਿਨ ਮਨਾਉਣਾ ਆਪਣਾ, ਵਿੱਚੇ ਕਹਿੰਦਾ ਜੀ ਮੈਂ ਛੇ ਸਾਲ ਮੇਰੇ ਡਿਊਟੀ ਕਰਦੇ ਨੂੰ ਪੂਰੇ ਹੋ ਗਏ, ਉਹ ਵੀ ਵਿੱਚੇ ਸੈਲੀਬ੍ਰੇਟ ਕਰਨਾ। ਹਾਲੇ ਇੱਕ ਅੱਧਾ ਪ੍ਰੋਗਰਾਮ ਸ਼ਾਇਦ ਹੋਰ ਵੀ ਹੋ ਸਕਦਾ ਕੋਈ। ਜਿਸ ਸਬੰਧ ਦੇ ਵਿੱਚ ਹੁਣ ਚੱਲਿਆ ਜੀ ਅਸੀਂ ਮਾਣੇ ਮਾਜਰੇ ਨੂੰ। ਹੁਣ ਇਹ ਵੀ ਦੁਵਿਧਾ ਵਿੱਚ ਹੈਗਾ ਮੈਂ ਹਾਲ ਵੀ ਮਾਣੇ ਮਾਜਰੇ ਘਰਾਂ ਹੋਊਂਗਾ ਕਿ ਉਹ ਜਿਹੜੀ ਕੋਠੀ ਦੇ ਵਿੱਚ ਉੱਥੇ ਕੰਮ ਕਰਦਾ ਉੱਥੇ ਹੋਊਗਾ, ਉਹ ਸੁਖਬੀਰਾਂ ਤੇ ਪਤਾ ਲੱਗੂਗਾ। ਤੇ ਮੈਂ ਬੜੀ ਨੱਠ ਭੱਜ ਕੇ ਮੈਂ ਲੁਧਿਆਣੇ ਗਿਆ ਬਸ ਕਿਸੇ ਕੰਮ ਕਰਕੇ ਤੇ ਮੈਂ ਪਹੁੰਚ ਗਿਆ ਹੁਣ ਘਰੇ ਤੇ ਸ਼ਾਮ ਦੇ ਸਾਢੇ ਛੇ ਹੋ ਗਏ, ਛੇ ਵਜੇ ਦਾ ਟਾਈਮ ਦਿੱਤਾ ਪਤਾ ਉਹਨੇ। ਤੇ ਮੈਂ ਆਪਣੇ ਸਾਲਾ ਸਾਹਿਬ ਨੂੰ ਪਹਿਲਾਂ ਦੱਸਤਾ ਸੀ ਵੀ ਮੈਂ ਹੋ ਜਾਣਾ ਲੇਟ ਬਾਈ, ਵੀ ਤੇਰੀ ਦੀਦੀ ਰਹੀ ਆ ਜਾਊਂਗਾ। ਕਹਿੰਦਾ ਵੀ ਜੀਜੇ ਤੇਰੇ ਨਾਲੇ ਪ੍ਰੋਗਰਾਮ ਹੁਣ ਆਪਣਾ ਸਾਰਾ ਕਰਨਾ ਆਪਾਂ ਨੇ, ਵੀ ਤੂੰ ਬੇਸ਼ੱਕ ਅੱਧਾ ਘੰਟਾ ਲੇਟ ਆਈ ਤਾਂ ਅੱਧਾ ਘੰਟਾ ਲੇਟ ਕਰ ਲਾਂਗੇ, ਘੰਟਾ ਲੇਟ ਆਊਗਾ ਤਾਂ ਘੰਟਾ ਲੇਟ ਕਰ ਲਾਂਗੇ ਪ੍ਰੋਗਰਾਮ ਆ। ਚਲੋ ਮੈਂ ਜੀ ਫਿਰ ਉੱਥੇ ਨੱਠ ਭੱਜ ਬਹੁਤ ਕਰੀ ਜੀ, ਸਿੱਧੀ ਜੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਹੁਣ। ਤੇ ਹੁਣ ਆਪਾਂ ਮਿਲਾਉਂਦੇ ਤੁਹਾਨੂੰ ਫੈਮਿਲੀ ਨੂੰ ਕਿ ਰੈਡੀ ਹੋਈ ਵੀ ਕਿ ਨਹੀਂ ਹੋਈ ਵੀ ਉਹ ਸਾਰਾ ਕੁਝ ਬਾਕੀ ਦਾ ਜੋ ਪ੍ਰੋਸੈਸ ਹੈਗਾ ਉਹ ਦੱਸਣਗੇ ਤੁਹਾਨੂੰ ਕੀ ਕੀ ਪਲਾਨ ਹੈਗਾ। ਕਿੱਧਰ ਸੁਖਵੀਰ? ਅੱਛਾ ਇੱਧਰ ਨੂੰ ਕੀ ਖੜੀ ਹੈ, ਇਹ ਕਿਆ ਗੱਲ ਬਣੀ ਬਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੁਕਿਆ ਨਹੀਂ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ।
ਨਵੇਂ ਸਾਲ ਦੀਆਂ ਵਧਾਈਆਂ ਵਧੂਈਆਂ ਕੋਈ ਕਿਸੇ ਹੋਰ ਨੂੰ ਦੇ ਦੀਆਂ ਨਾ।
ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਮੈਨੂੰ ਐਂ ਦੱਸ ਵੀ ਪ੍ਰੋਗਰਾਮ ਕਿਆ ਹੈ ਅੱਜ?
ਪ੍ਰੋਗਰਾਮ ਉਹ ਕਹਿੰਦਾ ਇੱਕ ਤਾਂ ਮੈਨੂੰ ਛੇ ਸਾਲ ਹੋ ਗਏ ਉਰੇ ਨੂੰ ਉੱਥੇ ਕੰਮ ਕਰਦੇ ਨੂੰ, ਠੀਕ ਹੈ।
ਉਰੇ ਆਏ ਨੂੰ ਮਾਲਾ ਚ ਅੱਛਾ ਅੱਛਾ ਠੀਕ ਆ,
ਤੇ ਇੱਕ ਕਹਿੰਦਾ ਮੇਰਾ ਜਨਮ ਦਿਨ ਆ, ਜਨਮ ਦਿਨ ਉਹਦਾ ਦਸੰਬਰ ਮਹੀਨੇ 'ਚ ਹੁੰਦਾ ਪਰ ਮਨਾਇਆ ਨਹੀਂ ਉਹਨੇ, ਠੀਕ ਹੈ।
ਸਾਨੂੰ ਤਾਂ ਪਤਾ ਹੀ। ਅੱਛਾ ਹਾਂ,
ਤੇ ਇੱਕ ਹੋਰ ਕਿਆ ਕਹਿੰਦਾ ਉਹਦਾ ਸੰਦੀਪ, ਭੁੱਲ ਗਈ ਮੈਂ।
ਇੱਕ ਨੂੰ ਉਹੀ ਤਾਂ।
ਬੁਲਾਓ ਜੀ, ਸਤਿ ਸ਼੍ਰੀ ਅਕਾਲ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੀ ਆ ਦੋਨੇ।
ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।
ਹਾਂਜੀ।
ਤੇ ਸਾਡੇ ਪਰਿਵਾਰ ਨੂੰ ਥੋੜੀ ਜਿਹੀ ਮੱਤ ਬਖਸ਼ਿਓ ਜੀ।
ਹੂੰ
ਅਸੀਂ ਜੋ ਤੁਸੀਂ ਕਹੋਗੇ ਅਸੀਂ ਉਹੀ ਕਰਾਂਗੇ ਆਹ ਸਾਲ ਦੇ ਵਿੱਚ। ਮੈਂ ਪਰ ਆਪਣਾ ਬੋਲਣਾ ਬੰਦ ਕਰ
ਅੱਛਾ ਹਾਂ ਪੁੱਤ, ਹਾਂ ਮੇਰੇ ਪੁੱਤ, ਇਹ ਮੇਰਾ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ
ਦੁਨੀਆ ਉਲਟ ਹੋਊ। ਨਹੀਂ ਦੇਖਣਾ, ਮੈਂ ਕੋਸ਼ਿਸ਼ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਜੈਸਮੀਨ ਇੱਕ
ਇੱਕ
ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਹੋਰ ਲਿਆਉਣਾ ਤਾਂ ਪੁੱਤ,
ਗੱਲ ਹੈ ਹੈ ਵੀਰ ਜੀ,
ਹੂੰ
ਇੱਕ ਹੋਰ ਲਿਆ ਕੱਢ।
ਹੈ ਦੀਦੀ, ਇੱਕ ਗੱਲ ਹੈ, ਜਿਹੜੇ ਤਾਂ ਮੈਨੂੰ ਜ਼ਿਆਦਾ ਪਿਆਰ ਕਰਦੇ ਆ, ਉਹ ਕਦੇ ਨਹੀਂ ਮੇਰੇ ਬਾਰੇ ਕਮੈਂਟ ਕਰਦੇ।
ਹਾਂ ਬੋਲੋ।
ਹੂੰ
ਉਹ ਫੋਨ ਤੇ ਵੀ ਕਹਿੰਦੇ ਆ ਵੀ ਸੰਦੀਪ ਤੂੰ ਸਾਨੂੰ ਬਹੁਤ ਸੋਹਣੀ ਲੱਗਦੀ।
ਜਿਹੜੇ ਤੈਨੂੰ ਜ਼ਿਆਦਾ ਪਿਆਰ ਕਰਦੇ ਉਹੀ ਤੈਨੂੰ ਟੋਕਦੇ ਵਾਏ, ਉਹਨਾਂ ਨੂੰ ਚੰਗਾ ਨਹੀਂ ਲੱਗਦਾ ਵੀ ਕੋਈ ਜੇ ਤੂੰ ਉੱਚੀ ਬੋਲਦੀ ਜਾਂ ਤੂੰ ਗਲਤੀ ਕਰਦੀ, ਅਗਲੇ ਕਹਿ ਆਪਾਂ ਆਪਣੇ ਧੀ ਪੁੱਤ ਨੂੰ ਨਹੀਂ ਕਹਿੰਦੇ ਹੁੰਦੇ ਵੀ ਪੁੱਤ ਤੂੰ ਗਲਤੀ ਕਰਦਾ, ਇਹਦਾ ਮਤਲਬ ਅਸੀਂ ਉਹਨੂੰ ਪਿਆਰ ਨਹੀਂ ਕਰਦੇ।
ਹਾਂ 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 ਅਸੀਂ ਉਹਦੇ ਹਾਂ ਇਹ ਵੀ ਸੋਚਣਾ ਤੂੰ ਕਹਿੰਦੀ ਉਹ ਪਿਆਰ ਕਰਦੇ ਆ, ਟੋਕਣੇ ਵਾਲਾ ਸਭ ਤੋਂ ਜ਼ਿਆਦਾ ਪਿਆਰ ਕਰਦਾ ਹੁੰਦਾ।
ਹਾਂ, ਇਹ ਵੀ ਹੈ,
ਪਿਆਰ ਕਰਦਾ ਹੁੰਦਾ, ਉਹਨੂੰ ਫਿਕਰ ਹੁੰਦਾ ਸਾਡਾ ਵੀ ਇਹ ਬੇਇੱਜ਼ਤੀ ਹੁੰਦੀ ਇਹਦੀ।
ਹਾਂ ਟੈਨਸ਼ਨ ਹੁੰਦੀ ਆ।
ਸਹੀ ਗੱਲ ਆ। ਚਲੋ ਫਿਰ ਮੈਂ ਮੈਂ ਇੱਕ ਤੋਂ ਗਲਤੀ ਹੋ ਗਈ, ਮੈਂ ਉਹਨਾਂ ਨੂੰ ਕਿਹਾ ਨਹੀਂ, ਉਹ ਮੈਨੂੰ ਜ਼ਿਆਦਾ ਪਿਆਰ ਕਰਦੇ ਆ।
ਜੇ ਨਹੀਂ ਜੇ ਅਸੀਂ ਤੈਨੂੰ ਰੋਕਾਂਗੇ ਟੋਕਾਂਗੇ ਤਾਂ ਸ਼ਾਇਦ ਉੱਥੇ ਤੇਰੀ ਕੋਈ ਭਲਾਈ ਆ।
ਹੂੰ
ਸਹੀ
ਚਲੋ ਇਹ ਵੀ ਗੱਲ ਠੀਕ ਹੈ। ਹੁਣ ਮੈਨੂੰ ਪ੍ਰੋਗਰਾਮ ਤੁਸੀਂ ਤਿੰਨ ਕਹਿੰਦੇ ਤੇ ਮੈਨੂੰ ਤਾਂ ਫੋਨ ਦੇ ਉੱਪਰ।
ਤੇ
ਬਸ ਇੰਨੇ ਆ ਹੁਣ ਉੱਥੇ ਜਾ ਕੇ।
ਇੱਕ ਤਾਂ ਹੈਪੀ ਨਿਊ ਇਅਰ ਮਨਾਉਣਾ ਮਾਮੇ ਨੇ,
ਉੱਕਾ।
ਜੀਜੇ ਦੇ ਕੇਕ ਕਟਾਉਣਾ,
ਜਨਮ ਦਿਨ ਮਨਾਉਣਾ ਮਾਮੇ ਨੇ, ਤੀਸਰੀ ਗੱਲ ਆ ਉਹ ਛੇ ਸਾਲ ਹੋ ਗਏ ਮਾਮੇ ਨੂੰ ਉੱਥੇ ਕੋਠੀ 'ਚ ਰਹਿੰਦੇ ਨੂੰ, ਉਹ ਸੈਲੀਬ੍ਰੇਸ਼ਨ ਕਰਨੀ।
ਹਾਂ,
ਹਾਂ,
ਅੱਛਾ, ਇੱਕਣਾ ਗੱਲਾਂ ਬਾਤਾਂ ਤੁਹਾਡੀਆਂ।
ਤੇ ਇਹਦੇ ਵਿੱਚ ਕੁਝ ਪਾਉਣਾ ਵੀ ਤਾਂ ਆਪਾਂ ਨੇ।
ਖਾਲੀ ਉਹਦੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲਓ ਜੀ, ਵਿੱਕੀ ਸਿੰਘ ਆ ਗਿਆ। ਇਹ ਵਿਚਾਰੇ ਨੇ ਹਾਰਨ ਮਾਰ ਮਾਰ ਥੱਲੇ ਸਦਾਈ ਹੋ ਗਿਆ ਇਹ।
ਇੰਨੀ ਮਾੜਾ ਜਿਹਾ ਬੰਦਾ।
ਆਹ ਕੰਜੂਸੀ ਵਰਤੀ ਦੀ ਹੁੰਦੀ ਆ ਵਿੱਚ, ਜੇ ਤੁਸੀਂ ਨਹੀਂ ਪਾਓ ਤਾਂ ਠੀਕ ਹੈ, ਕਿ ਬਾਅਦ ਚ ਕਿਆ ਭੁੱਲ ਗਏ।
ਓਹੋ, ਮੈਂ ਮੰਨਦੀ ਆ ਆਪਾਂ ਨੂੰ।
ਹਾਂ, ਚੰਗਾ ਜਿਹਾ ਚੰਗਾ ਜਿਹਾ ਨਹੀਂ ਲੱਗਦਾ ਇੰਨਾ ਸਮਾਨ
ਚਲੋ ਮੈਂ ਹੁਣ ਕਿਹਾ ਨਵੇਂ ਸਾਲ ਵਾਲੇ ਦਿਨ ਆਪਾਂ ਨੇ ਕਿਸੇ ਨਾਲ ਧੋਖਾ ਨਹੀਂ ਨਾ ਕਰ ਸਕਦੇ।
ਨਹੀਂ ਧੋਖਾ ਕਰ
ਹਰ ਸਾਲ ਕਰਾਂਗੇ ਪਰ ਕਾਲੀ ਕੱਢ ਦੇਣੇ ਪੈਣੇ।
ਸਾਰਾ ਸਾਲ ਹੀ ਕਰਨੇ ਪੈਣਾ ਫਿਰ ਧੋਖਾ।
ਹਾਂ,
ਸਾਰੇ ਸਾਲ ਧੋਖਾ ਹੀ ਚੱਲੂਗਾ ਕੰਮ।
ਉਹ ਤਾਂ ਗੱਲ ਆ, ਇੱਕ ਕਹਾਵਤ ਹੁੰਦੀ ਸੀ ਜੇ ਨਾ ਸਕੂਲ ਨਾ ਜਾਣਾ, ਮੰਮੀ ਅੱਜ ਜਾਣਾ ਨਹੀਂ, ਮੰਮੀ ਕਹਿੰਦਾ ਹਰ ਸਾਲ ਟੁੱਟ ਬੜੇ ਘਰੇ ਬੈਠੇ ਰਹੋਗੇ।
ਸਹੀ ਗੱਲ ਆ।
ਸਾਰਾ ਸਾਲ, ਹਰ ਸਾਲ
ਸਾਰਾ ਸਾਲ, ਹਰ ਸਾਲ ਨਹੀਂ, ਸਾਰਾ ਸਾਲ।
ਸਾਰਾ ਸਾਲ ਸਾਰਾ ਸਾਲ ਹਰ ਸਾਲ ਦਾ ਮੰਨ ਲਓ।
ਮੰਨ ਲਓ ਬਸ
ਆ ਚਲੋ ਆਏ ਕਹੋ ਕਿ ਜਜ਼ਬਾਤਾਂ ਪਰ ਨਹੀਂ, ਫੀਲਿੰਗਾਂ ਪਰ ਜਾਓ।
ਹਾਂ, ਗੱਲ ਸਮਝ ਨਹੀਂ ਹੁੰਦੀ ਹੈ, ਤੁਸੀਂ ਤਾਂ ਮੈਨੂੰ ਸਮਝਦੇ ਆ, ਪਰ ਨਹੀਂ ਮੈਨੂੰ ਲੱਗਦਾ ਨਹੀਂ ਇਹ ਸਮਝਦੇ ਆ।
ਹਾਂ ਸਮਝ
ਵੀ ਮੈਂ ਕਿਆ ਕਹਿੰਦਾ।
ਹਾਂ।
ਉਹ ਅਸੀਂ ਫਿਰ ਫਿਰ ਪਤਾ ਕੀ ਗੱਲ ਹੈ, ਚਲੋ ਅਸੀਂ ਤਾਂ ਤੈਨੂੰ ਸਮਝ ਗਏ ਵੀ ਤੂੰ ਕੀ ਕਹਿਣਾ ਚਾਹੁੰਦੀ ਸੀ, ਪਰ ਦੇਖਣੇ ਵਾਲੇ ਨਹੀਂ ਸਮਝਦੇ ਹੁੰਦੇ ਕਈ ਵਾਰ।
ਬਸ ਇੱਕ ਬੰਦਾ ਸਮਝਦਾ, ਉਹ ਬੰਦਾ ਮੈਨੂੰ ਪੂਰਾ ਸਮਝਦਾ।
ਅੱਜ ਨ- ਅੱਜ ਨਵੇਂ ਸਾਲ ਤੇ ਨਵਾਂ ਸੂਟ ਪਾਇਆ ਵਾ ਮੇਰੀ ਮੰਮੀ ਨੇ,
ਇਹ ਵੇਲੇ ਲੱਗਿਆ ਹੋਇਆ ਜੀ,
ਲੈ
ਨਵੀਂ ਜੁੱਤੀ ਪਾਈ ਵੀ ਆ ਨਾਲ।
ਲੈ,
ਹਾਂ,
ਇਹ ਵਿਚਾਰੀ ਨੇ ਸਵਾਦ ਲੱਗੇ ਸੀ ਜੀ।
ਇਹ ਨਹੀਂ ਮੁੜ ਕੇ ਆਉਂਦੀ ਸੌ ਰੁਪਏ ਵਾਲੀ ਇਹ।
ਹਾਂਜੀ, ਇਹ ਤਾਂ ਬਸ ਟੁੱਟ ਗਈ ਆਊਗੀ ਜੀ।
ਆ ਜਿਹੜਾ ਕੁਛ ਵੀ ਆ ਪਾ ਲਈ ਹੋਈ ਟੌਰ ਉਹਨੇ ਟੌਰ
ਜੇ
ਹਾਂ,
ਕੱਢ ਲਈ।
ਜੇ ਜਨਮ ਦਿਨ ਤੇ ਗਿੱਧਾ ਪਾਉਣਾ ਪੈ ਗਿਆ ਬਾ ਫਿਰ ਸੱਤ ਰੁਪਏ ਨੂੰ ਸੁਖਬੀਰ ਤਾਂ ਹੱਥ 'ਚ ਚੱਕ ਕੇ ਬਈ ਮੈਂ ਤਾਂ ਹੱਥ 'ਚ ਪਾਉਂਗੀ ਇਹਨੂੰ ਕਿ ਪਹਿਲਾਂ।
ਕੋਈ ਨਾ, ਤੁਸੀਂ ਇੱਕ ਹੋਰ ਦਵਾ ਲਿਓ।
ਅੱਛਾ ਮਾਂ
ਨਹੀਂ, ਐ ਕਰਾਂਗੇ ਰੋਕ ਚਮਕੌਰ ਚ ਦੁਕਾਨਾਂ ਮੁੱਕ ਗਿਆ ਸੁਖਬੀਰ, ਆਪ ਜਦੇ ਲਿਆਉਣੀ ਹੈ।
ਹਾਂ, ਹਾਂ,
ਮੇਰੇ ਮੇਰੇ ਸਾਲੇ ਨੇ ਵੀ ਦੁਕਾਨ ਖੋਲੀ ਵੀ ਉੱਥੇ ਪਿੰਦਰੇ ਨੇ ਚਮਕੌਰ ਸਾਹਿਬ, ਜਿਹੜਾ ਤੁਹਾਨੂੰ ਰਾਤ ਦੇ ਨੌ ਵਜੇ ਤੱਕ ਡਿੱਕੂਗਾ। ਮੇਰੀਆਂ ਭੈਣਾਂ ਨੂੰ ਜੁੱਤੀ ਲੈਣ ਆਉਂਦੀ
ਹਾਂ,
ਆ ਦੇਖ ਲਓ ਜੀ, ਨਵੇਂ ਸਾਲੇ ਕਹਿਤਾ, ਫਿਰ ਕਹਿੰਦੇ ਤੁਸੀਂ ਉਂਗਲੀਆਂ
ਹੈ।
ਕਿਉਂਕਿ ਨਹੀਂ ਨਹੀਂ ਗਲਤ
ਤੋੜਤੀਆਂ।
ਉਹ ਵਿਚਾਰਾ ਪਹਿਲਾਂ ਹੀ ਖੜਾ ਵੀ ਮੈਨੂੰ
ਮੈਂ ਹਰ ਸਾਲ ਉਂਗਲੀਆਂ ਤੋੜਦੀਆਂ, ਹਰ ਸਾਲ।
ਹਰ ਹਰ ਸਾਲ
ਉਂਗਲੀਆਂ ਨਹੀਂ ਤੋੜੇ ਮੇਰੀਆਂ।
ਨਹੀਂ, ਇਹਨੇ ਕਿਆ ਗੱਲ ਕਹੀ?
ਉਂਗਲੀਆਂ ਤੇ
ਹਾਏ ਦੇਖ, ਮੋਢਾ ਤੋੜਤਾ ਮੇਰਾ, ਬਾਂਹ ਕਿਵੇਂ ਰੱਖੀ ਵੀ ਆ ਦੇਖ ਲਓ, ਚੱਕਦੇ ਵੀ
ਇਹਨੇ ਕਿਹਾ ਵੀ ਮੇਰੇ ਕਿਹੜੇ ਸਾਲੇ ਨੇ ਦੁਕਾਨ ਖੋਲੀ ਵੀ ਤੁਹਾਡੀ ਇੱਕ
ਉਹ ਥਾਰ ਕੇ ਆਪ ਬਚਣ ਦੀ ਵਾਰੀ
ਨਹੀਂ, ਚੱਕਦੇ ਵੀ ਨਹੀਂ, ਦੇਖ ਲਓ।
ਗੱਲ ਗੱਲ
ਆਪ ਬਚਦਾ ਹੈ ਵੀ ਮੇਰੇ ਉਂਗਲੀ।
ਪੰਗੇ। ਚਲੋ ਚੱਲੀਏ ਪੁੱਤ, ਚਾਚੀ ਕਾਦੀ ਬੁਲਾਈ ਤੈਂ।
ਚਲੋ ਚਲੋ ਹੁਣ
ਹਾਂ, ਉਹ ਉੱਥੇ
ਹਾਂ
ਨਹੀਂ, ਉਹ ਗੱਲ ਮੈਂ ਮੰਨਦੀ ਐ,
ਖੜੀ ਹੈ।
ਹੂੰ
ਪਰ ਪਰ ਤੁਸੀਂ ਤਾਂ ਹੈਗਾ ਸਾਡੇ ਨਾਲ, ਪੈਸੇ ਦੋਗੇ ਤੁਸੀਂ?
ਕੋਈ ਨਹੀਂ, ਦੇ ਦੂੰਗਾ ਪੈਸੇ ਲਓ।
ਨਹੀਂ, ਹੁਣ ਤੁਸੀਂ ਫੜਾਉਣੇ ਆਓ ਕਿ ਅਸੀਂ ਫੜਾ ਦਈਏ ਤੁਹਾਨੂੰ? ਸਾਨੂੰ ਦੱਸੋ ਵੀ ਪੈਸੇ ਉਹਨਾਂ ਨੂੰ ਫੜਾਉਣੇ ਜਿਹੜੇ।
ਨਹੀਂ ਆਪਾਂ
ਇੱਕ ਜਣਾ ਫੜਾ ਦਿਓ ਕਾਰਡ ਦੇ ਵਿੱਚ ਪਾ ਕੇ, ਗੱਲ ਖਤਮ ਹੋ ਗਈ ਬਸ। ਕਿ ਸਾਰਿਆਂ ਨੇ ਇਕੱਲੇ ਇਕੱਲੇ ਫੜਾਉਣੇ?
ਇਹ ਹੁਣ ਜੀ ਮੈਂ ਹੀ ਨਹੀਂ ਹੈ।
ਦੇਖੀ ਜਾਂਦੀ ਆਲੇ ਦੁਆਲੇ, ਲੈ ਐ ਲੈ ਇੱਧਰ ਨੂੰ ਉੱਧਰ ਨੂੰ, ਇਹ ਲੈ।
ਨਾ ਵੀ ਤਾਂ ਮਾਂ ਬਾਪ ਕਿਤੇ ਭੁੱਖੇ ਹੁੰਦੇ ਪੈਸੇ ਤੇ
ਮਾਂ ਬਾਪ ਨੂੰ ਦੇਣੇ ਆ ਪੈਸੇ
ਨਹੀਂ ਜੋ ਓਹੋ
ਕੁਛ ਵੀ ਆ ਭਾਈ ਆ
ਦੀ ਤਾਂ ਗੱਲ ਹੀ ਨਹੀਂ, ਤਾਂ ਪਿਆਰ ਹੈ।
ਹਾਂ,
ਫੇਰ।
ਨਹੀਂ, ਉਹ ਹੈ ਛੋਟਾ,
ਹਾਂ,
ਹਾਂ
ਠੀਕ ਹੈ, ਉਹ ਹਰ ਖੁਸ਼ੀ 'ਚ ਦਾਖਲ ਹੁੰਦਾ, ਖਾਲੀ ਹੱਥ 'ਚ ਨਹੀਂ ਆਉਂਦਾ ਉਹ,
ਛੋਟੇ ਛੋਟੇ ਜਿਹੜੇ ਛੋਟੇ ਛੋਟੇ
ਹਾਂ,
ਕੋਈ ਨਾ ਕੋਈ ਚੀਜ਼ ਲੈ ਕੇ ਹੀ ਆਉਂਦਾ
ਜਿਹੜੇ ਛੋਟੇ ਛੋਟੇ ਜਵਾਕ ਹੁੰਦੇ, ਦਸ ਦਸ ਰੁਪਏ ਦਾ ਬਰਾ ਹੋ ਜਾਂਦੇ ਹੁੰਦੇ ਆ। ਉਹ
ਉਹ। ਪਰ ਹੁਣ
ਉਹ ਤਾਂ
ਇੰਨਾ ਛੋਟਾ ਨਹੀਂ ਨਾ ਹੈਗਾ ਕਿ ਕਹਣ ਇੰਨਾ ਛੋਟਾ ਨਹੀਂ।
ਥੋੜੇ ਬੜੇ ਹੋ ਗਏ, ਇੰਨਾ ਛੋਟਾ ਵੀ ਨਹੀਂ, ਵਿਆਹਿਆ ਵਾਲਾ
ਇੱਧਰ ਮੇਰੇ
ਹਲੋ,
ਮੁੰਡਾ ਉਹਦੇ ਕੋਲ।
ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿਆ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਚੱਕਰ ਚੱਕੀ ਫਿਰੀ ਜਾਂਦਾ ਹੈ।
ਅੱਛਾ, ਬਸ ਇਹਨਾਂ ਹੋਰ ਕੁਝ ਨਹੀਂ ਹੈਗਾ, ਬਸ ਹੁਣ ਲੱਗਿਆ ਰਹਿ ਜਿੱਕਣ ਲੱਗਿਆ।
ਹਾਂ, ਆ ਕਹਿੰਦੀ ਮੈਂ ਵੀ ਮੈਨੂੰ ਹੀ ਬੁਲਾ।
ਹਾਂਜੀ, ਸਤਿ ਸ਼੍ਰੀ ਅਕਾਲ ਬੁਲਾ ਜੀ।
ਵਾਹ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਹ ਨਹੀਂ ਬੋਲਦੀ ਹੁਣ, ਮਸਤ ਹੋਈ ਵੀ ਹੈ,
ਵਿਕੜ।
ਉਹ ਮੈਨੂੰ ਲੱਗਦਾ ਇੱਥੇ ਕੋਈ ਪ੍ਰਦੂਸ਼ਣ ਛੱਡ ਕੇ ਗਿਆ ਮੈਂ।
ਲੱਗ ਗਈ ਫਤਿਹ ਕਰਨ। ਨਹੀਂ, ਪ੍ਰਦੂਸ਼ਣ ਵਾਲਾ ਤਾਂ ਕੋਈ ਨਹੀਂ ਕੰਮ ਨਹੀਂ ਹੈਗਾ ਕਿਸੇ ਦਾ।
ਪ੍ਰਦੂਸ਼ਣ ਨਹੀਂ ਦਾ।
ਪ੍ਰਦੂਸ਼ਣ। ਚਲੋ ਚਲੀਏ, ਚਲੋ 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 ਚਲੋ।
ਚਲੋ ਵੀ ਚਲੋ ਚਲੋ ਚਲੋ, ਨਿਕਲੋ ਫਿਰ, ਨਿਕਲੋ। ਸ਼ਾਬਾਸ਼ ਸ਼ਾਬਾਸ਼, ਚਲੋ ਵੀ ਚੱਲੀਏ।
ਹਾਂ ਹਾਂ ਪੁੱਤ, ਇੱਕ ਚੱਕੀ ਫਿਰਦੀ ਬੋਤਲ ਆ ਇਹ।
ਚੱਲ ਫਿਰ ਚੱਲ, ਤੁਰੋ ਹੁਣ। ਕੁੰਡੇ ਕਾਂਡੇ ਲਾਓ ਪਹਿਲਾਂ, ਆਪਣੀ ਸੇਫਟੀ ਕਰੋ।
ਆ ਫੜ ਲਾ ਮੜੇ ਜਿਹਾ, ਫੜ ਪਾ ਪਾ ਕੇ ਫੇਰ ਲੰਦੀਆਂ ਵਾ ਉਹ ਆ ਕੇ।
ਹਾਂ, ਫੇਰ ਸਾਲੇ ਰੋਂਡੀ ਹੈ, ਫੇਰ ਰੋਟੀ ਕਹਿੰਦੇ ਪੈਸੇ ਪਾ ਕੇ ਬਟ ਉਹਨਾਂ ਦੇ ਵਿੱਚ ਕਾਰਡਾਂ ਦੇ ਵਿੱਚ ਫੇਰ ਦੇਣੇ ਹੈ।
ਲਾਈਟ ਬੰਦ ਕਰ ਲਈ, ਲਾਈਟ ਅੰਦਰ ਉੱਧਰ ਆ। ਹਾਂ ਲੈ ਭਾਈ ਕਰ
ਚਲੋ ਅੰਧੇਰਾ ਹੋ ਗਿਆ ਤਾਂ ਰਹਿਣ ਦੇ ਯਾਰ, ਹੁਣ
ਪਰ ਖਾਜੋ ਨਹੀਂ,
ਆਪਾਂ ਸ਼ੁਰੂ ਕਰ।
ਰਹਿਣ ਦੇ, ਕਿਸੇ ਦੇ ਵੱਜਣਾ ਇਹ।
ਤੁਹਾਡੇ ਮਨ 'ਚ ਹੈ ਕਿਉਂ ਵਹਿਮਾ ਵੀ ਮੈਂ ਫੜਾਉਣੇ? ਤੁਹਾਡਾ ਤਾਂ ਨਾਮ ਲਿਖਿਆ ਵੇ।
ਚੱਲ ਕੋਈ ਗੱਲ ਨਹੀਂ,
ਦੇਖੋ, ਥੋੜੇ ਕਾਟਾਂ ਤੇ ਇੱਕ ਤਾਂ ਛੱਡੋ, ਦੋਹਾਂ ਤੇ।
ਇੱਕ ਤੇ ਕਾਟਾ ਮਾਰ ਦੇ ਤਾਂ ਕਿਆ ਹੋ ਗਿਆ ਫਿਰ
ਉਹ ਕੱਟਾ ਨਹੀਂ ਮਾਰਨਾ ਸੀ।
ਕਰਨਾ ਤੈਨੂੰ ਦੋ।
ਪੁੱਤ ਤੇ ਤੇ ਨਾ ਕਿਤੇ ਆਲੇ ਦੁਆਲੇ ਵੱਜ ਗਿਆ।
ਮੈਂ ਦੇਖ ਇੱਧਰ ਕਹਿ ਕਿਸੇ ਦੀ ਗੱਲ ਮੰਨਣੀ,
ਚਲੋ ਫਤਿਹ।
ਮੰਨ ਲਈ ਵੀ ਹੁੰਦੀ ਗੱਲ ਕਹੀ ਵੀ ਕਿਸੇ ਦੀ।
ਹਾਂ, ਠੰਡ ਬਹੁਤ ਹੈ, ਜਿੱਥੇ ਲਾਟੂ ਜਾਂ ਵੱਜ ਗਿਆ ਨਾ ਨੀਲ ਨਾਲ ਦੀ ਨਾਲੇ ਪੈ ਜਾਣਾ।
ਇਹਦੇ ਵੱਜੇ ਆਂਦੇ ਮੇਰੇ ਕੋਲ
ਆਹ ਆਹ ਮੁੰਡਾ ਲਾ ਦਈਏ।
ਲਾਓ ਜੀ ਲਾਓ, ਕੁੰਡਾ ਲਾਓ, ਨਿਕਲੋ ਬਾਹਰ।
ਮੇਰੇ ਕੋਲ ਨੂੰ ਆ ਦੀਦੀ।
ਮੇਰਾ ਫੋਨ ਪਿਆ ਹੁਣ। ਨਹੀਂ, ਮੇਰਾ ਫੋਨ ਮੇਰੇ ਕੋਲ ਹੈਗਾ।
ਕੰਪਿਊਟਰ ਚੱਲਦਾ, ਚੱਲੀ ਜਾਣ ਦੇ ਨੂੰ ਵੀਡੀਓ ਕੱਟ ਲਾਤੀ ਤੀ।
ਚਲੋ ਹਾਂ ਹਾਂ
ਚਲੋ।
ਤੇ ਆਹ ਲੈ ਰਹਿਣ ਦੋ, ਰਸੋਈ ਚ ਬੰਦ ਕਰ
ਆ ਤਾਂ ਵੜਦੇ ਰਹਿਣ ਦੀ ਰੋਡ ਸੋਈ ਬੰਦ ਕਰ ਦੋ ਹੁਣ।
ਆ ਵੀ ਆ ਜਾ, ਸੋਈ ਆ।
ਇੱਧਰ ਆਵਾਜ਼ ਵੀ ਹੋਰ ਤਰ੍ਹਾਂ ਦੀ ਆਉਂਦੀ ਕੋਈ।
ਇੱਧਰ
ਅੱਛਾ ਉਧਰ ਪੱਖਾ ਚੱਲਦਾ ਉਧਰ।
ਆ ਸੋਈ ਆ।
ਕੱਪੜੇ ਧੋਈ ਜਾਂਦੇ ਆ, ਧੁੱਪ ਨਿਕਲਦੀ ਨਹੀਂ, ਕੱਪੜੇ ਸੁੱਕਦੇ ਨਹੀਂ, ਹੁਣ ਪੱਖੇ ਨਾਲ ਸੁਕਾਉਣੇ ਪੈਂਦੇ, ਕਿਆ ਕਰੀਏ?
ਕੱਪੜੇ ਨਹੀਂ ਸੁੱਕਦੇ, ਨਿਆਣਿਆਂ ਦੇ ਸੁੱਕਣੇ ਪੈਂਦੇ ਆ ਨਾ।
ਚਲੋ ਪਹਾੜਾਂ ਨੂੰ ਚੱਲੀਏ,
ਚਲੋ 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 ਨਿਕਲੋ।
ਪਹਾੜਾਂ 'ਚ ਧੁੱਪ ਨਿਕਲਦੀ।
ਨਹੀਂ ਤੂੰ ਰਹਿਣ ਦੇ, ਤੂੰ ਰਹਿਣ ਦੇ।
ਚਲੋ ਪਹਾੜਾਂ ਨੂੰ ਚੱਲੀਏ, ਸ਼ੁਭ ਨੂੰ ਛੱਡ ਕੇ।
ਫੜੀ ਚੱਲ ਜਾ ਜਾ ਫਿਰ ਜਾ, ਮੈਂ ਬਟੂਆ ਚੱਕ ਲਵਾਂ ਆਪਣਾ ਯਾਰ।
ਚਲੋ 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 ਚਲੋ।
ਬਾਬਾ ਜੀ, ਜਦ ਮੈਂ ਬਾਹਰ ਚੱਕਰ ਘੁਮਾ ਦਿੱਤਾ ਨਾ, ਮੇਰੇ ਕੋਲ ਨੂੰ ਆਈ, ਇਹਦੇ ਹੱਥ 'ਤੇ ਵੱਜਿਆ, ਇੰਨਾ ਖੁਸ਼ ਹੋਈ ਪਤਾ ਨਹੀਂ।
ਚਲੋ ਫਿਰ ਸਵੇਰ ਇੰਨਾ ਕੁਝ ਵੀ ਪਤਾ ਨਹੀਂ। ਲੈ ਦੇਤੀ ਮੈਂ ਟੋਮੀ ਰੋਟੀ ਪਾਇਆ ਪਹਿਲਾਂ।
ਟੋਮੀ ਨੂੰ ਰੋਟੀ ਦੇ ਦੇ।
ਓਹੋ, ਗੱਡੀ 'ਚ ਤੇਲ ਤੇ ਫੁੱਲ ਕਰਾ ਲਿਆ, ਮੈਂ ਤਾਂ ਅੱਧ ਅੱਧ ਵਿਚਾਲੇ ਦੀ ਖੜਾਤੀ ਸੀ।
ਹਾਂ ਫੁੱਲ ਕਿਆ ਚੀਜ਼ ਆ?
ਮੈਂ ਮੈਂ ਤਾਂ ਅੱਧ ਵਿਚਾਲੇ ਦੀ ਖੜਾਤੀ ਸੀ, ਮੈਂ ਕਿਹਾ ਹੁਣ ਸਟ੍ਰਾਈਕ ਵੀ ਚੱਲਦੀ ਹੈ। ਮੈਂ ਤੇਲ ਦੇਖਿਆ ਫੁੱਲ ਆ ਟੈਂਕੀ
ਕਰਾ ਕੇ ਲਿਆਏ ਆ।
ਹੋਰ ਕਿਆ?
ਕਰਾ ਕੇ
ਮੈਂ ਭਰਾ ਕੇ ਲਿਆ, ਸਵੇਰੇ ਖਾਲੀ ਭਰਾ ਕੇ ਲਿਆ ਪੂਰੀ।
ਚਲੋ।
ਬਸ ਠੀਕ, ਚਲੋ ਵੀ ਚਲੋ।
ਤੈਂ ਵੀ ਜਾਣਾ? ਨਹੀਂ, ਤੈਨੂੰ ਨਹੀਂ ਲੈ ਕੇ ਜਾਣਾ ਸੀ।
ਤੈਂ
ਪਾਪਾ ਜੀ ਕੋ ਛੱਡ ਦੋ ਇਹਨੂੰ। ਚਲੋ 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 ਚਲੋ, ਫੜੋ ਦੀ ਫੜੋ। ਸ਼ਾਬਾਸ਼। ਅੰਗੇ ਏ ਤੂੰ ਰਹਿਣ ਦੇ ਕਾਕੇ ਓਏ, ਪਿੱਛੇ ਵੜ ਜਾਓ ਜਿਹਨੇ ਪਹਿਲਾਂ ਹੀ ਵੜਨਾ ਹੁਣ ਟੱਪ ਕੇ ਪਹਿਲਾਂ।
ਹਾਂ,
ਤੇ ਸਾਰੇ ਬਹਿ ਜਾਣੇ, ਬੈਠ ਹੋ ਜਾਣਾ ਬੈਠ।
ਦੋ ਜਣੇ ਕਰਨਾ, ਜੈਸਮੀਨ ਪਿੱਛੇ ਹੋ ਜਾ ਪੁੱਤ।
ਮੈਂ ਹੋ ਜਾਂਦੀ ਹਾਂ ਵਿੱਚ ਕਾਹਨੂੰ ਲੜਾਂ।
ਚਲੋ ਉਹ ਖੋਲੋ, ਮੈਂ ਖੋਲਦਾ ਉਧਰ ਲੈ।
ਚੱਕਰ ਕਰਨਾ ਉਹੀ ਤਾਂ
ਬਾਏ ਕਰਤੀ। ਚਲੋ ਜੀ, ਪਾਪਾ ਜੀ ਕੋਲ ਜਾ ਕੇ ਬਾਏ ਕਰ ਦੋ। ਚਲੋ
ਬੈਠ ਤਾਂ ਹੋ ਜਾਣਾ।
ਹਲੋ,
ਸੌਂ ਗਏ ਬੱਪਾ ਜੀ।
ਦੋ ਮਿੰਟ ਹੋਣ ਦੇ।
ਡੌਗੀ
ਕਹਿ ਰਿਹਾ ਕਿ ਹੁਣ ਕਿਆ ਕਰ
ਕੁਛ ਨਹੀਂ।
ਡੌਗੀ ਨਹੀਂ, ਕਹਿੰਦੇ ਡੌਗੀ ਨਹੀਂ।
ਡੌਗੀ ਡੌਗੀ।
ਚਲੋ ਬੜੋ ਬੜੋ ਬੜੋ।
ਕਰਨ ਕਿੱਥੇ ਗਿਆ?
ਤੁਹਾਡਾ ਬੱਚਾ ਕਿੱਥੇ?
ਚੱਲ ਚੱਲ ਪਿੱਛੇ ਚੱਲ, ਰੋਹਿਤ ਨੇ ਪਿੱਛੇ ਹੀ ਬਹਿਣਾ।
ਹਟ ਜਾ।
ਚਲੋ ਲਓ ਐਂਟਰੀ। ਚਲੋ ਜੀ, ਮਿਲਦੇ ਹਾਂ ਜੀ ਫਿਰ ਗਾਹਾਂ ਚੱਲ ਕੇ ਤੁਹਾਨੂੰ ਅਸੀਂ।
ਮਾਸੀ, ਆਪਾਂ ਤਿੰਨੇ ਪੂਰੇ
ਲਓ ਜੀ, ਪਹੁੰਚ ਗਏ ਜੀ ਆਪਾਂ। ਹਾਏ, ਸਾਡੀ ਮਾਤਾ ਅੰਗੀਠੀ ਲੱਗੀ ਵੀ, ਅੰਗੀਠੀਆਂ ਵਾਂਗੂ ਬਈ। ਮੈਂ ਅੰਗੀਠੀਆਂ ਵਾਂਗੂ। ਮਾਤਾ ਪੈਰੀ ਪੈਣਾ।
ਲੱਗਦਾ ਪੁੱਤ ਜਿਉਂਦਾ ਮਹਾਰਾਜ ਤੈਨੂੰ ਤੰਦਰੁਸਤੀ।
ਉਹ ਮੇਰੇ Happy new year.
ਤੈਨੂੰ ਜ਼ਿਆਦਾ।
ਇਹ ਸਾਰਾ ਸਾਲ ਸਤਿ ਸ੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਸਾਰਿਆਂ ਨੂੰ।
ਇੱਧਰ ਵੀ ਮਿਲੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖ ਬਈ, ਘੰਟਾ ਕੇ ਲੇਟ ਆ, ਜ਼ਿਆਦਾ ਲੇਟ ਨਹੀਂ ਹੁੰਦੇ ਅਸੀਂ। ਅੱਗੇ ਦੇ
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਜ ਤਾਂ ਤੁਹਾਨੂੰ ਸਾਰਾ ਕੁਝ ਮਾਫੀ ਆ, ਅੱਜ ਖੁਸ਼ੀ ਦਾ ਦਿਨ ਆ।
ਹਾਂ, ਅੱਛਾ, ਪਤਾ ਕੀ ਗੱਲ ਆ? ਅੱਛਾ ਹਾਂ, ਇੱਧਰ ਆਪ ਹੀ ਪਹੁੰਚ ਗਈਆਂ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਵੀਰੇ, ਸਤਿ ਸ੍ਰੀ ਅਕਾਲ।
ਭੈਣੇ ਸਤਿ ਸ੍ਰੀ ਅਕਾਲ, ਤੁਹਾਨੂੰ ਮੁਬਾਰਕਾਂ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ।
ਭੈਣੇ, ਤੈਨੂੰ ਨਵੇਂ ਸਾਲ ਦੀ ਮੁਬਾਰਕਾਂ।
ਇੱਧਰ ਰੀਤ ਤਾਂ ਲੱਗ ਗਈ ਜੀ, ਕਹਿੰਦੀ ਮੇਰੇ ਬਾਸਰੇ ਵੀ ਸੁਣ ਲਓ ਕੋਈ।
ਸਤਿ ਸ਼੍ਰੀ ਅਕਾਲ ਜੀ ਸਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ
ਸਤਿ ਸ੍ਰੀ ਅਕਾਲ ਜੀ। ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ।
ਮੁਬਾਰਕਾਂ ਨਵੇਂ ਸਾਲ ਦੀਆਂ।
ਖਾਸਾ ਕਦਮਾਨ ਜਾ ਪੈ ਗਿਆ, ਪਤਾ ਨਹੀਂ।
ਉਹ ਕਹਿੰਦਾ ਮੈਂ ਤਾਂ ਸਮਝ ਹੀ ਨਹੀਂ ਲੱਗਦਾ ਮੈਨੂੰ ਤਾਂ, ਸਾਰੇ ਆਪਣੇ ਆਪਣੇ ਕਚਰ ਪਚਰ ਕਰੀ ਜਾਂਦਾ, ਕੋਈ ਕੈਮਰੇ ਨੂੰ ਦੇਖਦਾ ਨਹੀਂ ਵੀ ਕੈਮਰਾ ਕਿੱਥੇ।
ਨਵੇਂ ਸਾਲ ਦੀਆਂ ਤੁਹਾਨੂੰ।
ਇਹਨੂੰ ਦੇਖਦਾ ਹੀ ਨਹੀਂ ਕੋਈ, ਇਹਨੂੰ ਦੇਖਦਾ ਹੀ ਨਹੀਂ ਕੋਈ, ਪੁੱਛਦਾ ਹੀ ਨਹੀਂ ਕੋਈ, ਹੈਪੀ ਨਿਊ ਇਅਰ ਕਹਿੰਦਾ ਹੀ ਨਹੀਂ।
ਮੈਨੂੰ ਕੋਈ ਦੇਖਦਾ ਹੀ ਨਹੀਂ। ਮੈਂ
ਉਹ ਬਾਈ ਭੁੱਲ ਗਏ ਬਾਈ ਤੈਨੂੰ happy new year.
ਹੁਣ ਤੇ ਕਿਉਂ?
Happy new year ਜੀ, ਹੈਪੀ ਨਿਊ ਇਅਰ।
ਨੌ ਤੱਕ ਕੈਮਰੇ ਦਾ, ਪਰ ਤੁਸੀਂ ਮੈਨੂੰ ਦੇਖੋ ਕਹਿ।
ਬੀਬੀ ਮੱਥਾ ਟੇਕਦਾ।
ਹਾਂ ਪੁੱਤ, ਜਿਉਂਦਾ ਰਹਿ, ਰੱਬ ਤੈਨੂੰ ਤੰਦਰੁਸਤੀ ਰੱਖੇ, ਤੈਨੂੰ ਨਵੇਂ ਸਾਲ ਦੀਆਂ ਬਹੁਤੀਆਂ ਬਹੁਤੀਆਂ ਮੁਬਾਰਕਾਂ।
ਹਾਂ ਮਾਤਾ ਤੈਨੂੰ ਵੀ।
ਮੁਬਾਰਕਾਂ।
ਹਾਂ, ਤੇ ਦੂਸਰੀ ਗੱਲ, ਮੈਂ ਪੱਗ ਬੰਨ ਕੇ ਆਇਆ ਬਈ ਇਕੱਲਾ ਹੀ ਅੱਜ।
ਆਹੀ ਤਾਂ ਚੀਜ਼ ਹੈ, ਫਰਕ ਹੈ ਫਿਰ।
ਫਰਕ ਹੁੰਦੀ ਬੰਦੇ ਦੀ ਰਿਸਪੈਕਟ ਕਰੀ ਦਿੰਦੇ ਆ ਤੁਸੀਂ। ਪਤਾ ਦੇਖ,
ਜੀ ਭੁੱਲ ਗਏ ਜੀ, ਭੁੱਲ ਗਏ ਜੀ, ਜੀ ਭੁੱਲ ਗਏ।
ਮੈਨੂੰ ਦੇਖਿਆ ਹੀ ਨਹੀਂ ਤੁਸੀਂ ਤਾਂ, ਹੱਦ ਹੋ ਗਈ ਯਾਰ। ਮੈਂ ਪੱਗ ਬੰਨ੍ਹਣ ਨੂੰ ਦੋ ਘੰਟੇ ਲਾਤੇ।
ਨਾ, ਬਹੁਤ ਵਧੀਆ।
ਆ ਲਓ ਜੀ, ਮਿਲੋ ਜੀ, ਮਿਲੋ ਜੀ ਕੁੜੀ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਵੀਰ ਜੀ ਨਹੀਂ, ਆਹ ਬੜਾ ਪ੍ਰਾਹੁਣਾ ਆ ਗਿਆ, ਛੋਟਾ ਪ੍ਰਾਹੁਣਾ ਦਿਖਿਆ ਨਹੀਂ ਸਾਨੂੰ।
ਬੜੇ ਪ੍ਰਾਹੁਣੇ ਦੇ ਓਲੇ ਹੋ ਗਿਆ ਛੋਟਾ ਪ੍ਰਾਹੁਣਾ।
ਆ ਮੈਂ ਹੁਣ ਸੱਪ ਕੱਢਦਾ
ਹਾਂ,
ਆ ਕਹਿੰਦੀ ਮੈਨੂੰ ਦੇ ਦੋ, ਮੈਂ ਹੀ ਕੱਢ ਦਵਾਂ ਸੱਪ।
ਉਹ ਪੁੱਤ ਦੇ ਦੇ ਮੈਨੂੰ, ਡੱਬੇ ਦੇ ਦੇ।
ਲੈ ਬਾਈ,
ਮੈਂ ਲੁਧਿਆਣੇ ਨੂੰ ਲੱਗਿਆ ਵਾ ਤਾਂ ਦੱਸਿਆ ਤਾਂ ਹੈ ਤਾਂ ਤੈਨੂੰ, ਮੈਂ ਕਿਹਾ ਵੀ ਚੱਲ ਲੇਟ ਹੋ ਜਾਣਾ ਥੋੜਾ ਜਿਹਾ, ਤਾਂ ਕਰਕੇ ਹੋ ਗਿਆ ਕੰਮ।
ਸ਼ੁਕਰ ਆ, ਸ਼ੁਕਰ ਆ, ਲੇਟ ਹੋ ਗਏ ਜੀ, ਇਹੀ ਲੇਟ ਹੋ ਗਏ ਵੀ ਵੀ ਤੁਸੀਂ ਨਹੀਂ ਤਾਂ ਹੀ ਆਏ ਆ, ਤੇ ਪਹਿਲਾਂ ਆ ਜਾਂਦੇ ਭੈਣ ਜੀ, ਫਿਰ ਤੁਸੀਂ ਕਿਆ ਕਰਦੇ?
ਹਾਂ ਹਾਂ, ਇਹ ਵੀ ਗੱਲ। ਨਹੀਂ ਨਹੀਂ, ਮੇਰੇ ਨਾਲ ਸੰਪਰਕ ਵਿੱਚ ਤੇ ਇਹ ਇਹ ਕਹਿੰਦੇ ਕਿੰਨੇ ਕੁ ਵਜੇ ਪਹੁੰਚ ਜੂਗਾ। ਮੈਂ ਕਿਹਾ ਇੰਨੇ ਕੁ ਤੱਕ ਇਹ ਕਰੀ ਕੇ ਫਿਰ ਜੇ ਇੰਨੇ ਕੁ ਟਾਈਮ ਤੱਕ ਆ ਗਏ ਵੀ ਅਸੀਂ ਅੱਧਾ ਘੰਟਾ ਲੇਟ ਹੋ ਜਾਊਗੇ। ਉਹ ਕਰਦੇ ਕਰਦੇ ਘੰਟਾ ਹੀ ਲੇਟ ਹੋ ਗਏ ਫਿਰ।
ਚਲੋ ਐ ਆ ਵੀ
ਜੇ ਫਿਰ ਟਾਈਮ ਲੱਗੇ ਤਾਂ ਫਿਰ ਮੈਂ ਦਸ
ਹੂੰ
ਫੈਮਿਲੀ ਇਕੱਠੀ ਹੋ ਕੇ ਖੁਸ਼ੀ ਮਨਾਵੇ ਨਾ ਤਾਂ ਉਹਦੇ ਵਰਗਾ
ਵਜੇ ਖਾ ਲੂੰ।
ਹਾਂ, ਉਹਦੇ ਵਰਗਾ ਤਾਂ ਸਵਾਦ ਹੀ ਵੱਖਰਾ।
ਸਵਾਦ ਨਹੀਂ, ਕਿ ਨਹੀਂ ਜੀ?
ਹਾਂ ਹਾਂ।
ਇਹ
ਆ ਆ ਹਥਿਆਰ ਨਾਲ ਅੱਜ ਕੇਕ ਕੱਟਣਾ ਜਾਣਾ।
ਕੇਕ ਕੱਟਿਆ ਜਾਣਾ।
ਉਹ ਠੰਡ ਚ ਹੋ ਗਿਆ ਜੀ ਕੈੜਾ ਥੋੜਾ ਜਿਹਾ, ਕੇਕ ਪਿਆ ਪਿਆ ਵਿਚਾਰਾ ਸੁੰਨ ਹੋ ਗਿਆ, ਹੁਣ ਇਹਦੇ ਨਾਲ ਵੱਢਿਆ ਜਾਊਗਾ ਉਹ। ਬੀਬੀ ਆਹ ਅੰਗੀਠੀ ਵਧੀਆ ਬਣੀ ਵੀ ਹੈ ਨਾ, ਆਪਣਾ ਜਿੱਥੇ ਮਰਜ਼ੀ ਰੱਖ ਕੇ ਸਿੱਕੀ ਜਾਓ।
ਨਾ ਨਿੱਘ ਹੈ ਆ। ਨਹੀਂ ਵੈਸੇ ਠੰਡ ਹੋ ਵੀ ਗਈ ਬਾਹਰ, ਇਹੋ ਜੀ ਗੱਲ ਨਹੀਂ ਹੈਗੀ।
ਵਧੀਆ, ਠੰਡ ਬਹੁਤ ਹੈ।
ਹਾਂ, ਪੂਰਾ ਨਿੱਘਾ ਪੂਰਾ ਐ। ਮੇਰਾ ਸੋਹਣਾ ਕਾਕਾ ਕਿਆ ਕਰਦਾ ਹੈ ਇਹ ਮੇਰਾ ਸੋਹਣਾ ਪੁੱਤ?
ਤੇ ਤੁਸੀਂ ਲੁਧਿਆਣੇ ਕੰਮ ਗਏ ਤੇ ਕੋਈ ਜ਼ਰੂਰੀ?
ਹਾਂ, ਕੰਮ ਗਏ ਸੀ ਕੋਈ।
ਖੜਦੇ ਖੜਦੇ ਨਹੀਂ
ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ ਹੁਣ? ਵੀਰ ਇਹਨੂੰ ਕਰੋ ਮਾੜਾ ਜਿਹਾ ਨੇੜੇ ਨੂੰ, ਆਸਮਾਨ ਤੇ ਚੱਕ ਕੇ ਉਰੇ ਆ। ਹਾਂ, ਚਲੋ ਵੀ ਚਲੋ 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 ਚਲੋ। ਲਓ ਜੀ, ਬੈਠੇ ਆ ਸ਼ਾਂਤੀ ਦੇ ਵਿੱਚ ਤੇ ਸਮਾਨ ਉਧਰ ਤੇ ਆਉਣੇ ਵਾਲਾ ਹੁਣ। ਕੀ ਕਰੀ ਜਾਂਦੇ ਆ ਬਈ? ਇੱਧਰ ਕੀ ਕਰੀ ਜਾਂਦੇ ਆ? ਕੁਝ ਵੀ ਨਹੀਂ, ਇੱਧਰ ਦਿਖਦਾ ਹੀ ਨਹੀਂ ਕੋਈ ਵੀ। ਪੰਗ ਇੱਧਰ ਆ ਜਾ ਪੁੱਤ। ਹਾਂ,
ਇੱਧਰ ਕੇਕ ਕੱਟਤਾ ਇਹਨਾਂ ਨੇ ਪਹਿਲੇ।
ਕੇਕ ਕੱਟਤਾ ਜੈਸਮੀਨ। ਅੱਛਾ,
ਡੱਬਾ ਬਿੰਦਾ ਵੇਦਾ ਹੋ ਗਿਆ, ਕੇਕ ਕੱਟ ਹੋ ਗਿਆ।
ਚਲ ਕੋਈ ਗੱਲ ਨਹੀਂ, ਉਹ ਇੰਨਾ ਕੁ ਤਾਂ ਹੁੰਦਾ ਹੀ ਹੁੰਦਾ ਮਾੜਾ ਮੋਟਾ। ਲਿਓ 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 ਲਿਓ।
ਢਿੱਡ 'ਚ ਜਾ ਕੇ ਮਿੱਠੇ ਹੋ।
ਤੁਸੀਂ ਰੌਂਗ ਜਗ੍ਹਾ ਰੌਂਗ ਸਾਈਡ ਰੱਖਿਆ ਵਾ, ਆਸਮਾਨ ਵੀ ਖਾਸਾ ਰੱਖਿਆ ਵਾ ਦਿੱਤਾ ਉਰੇ।
ਅਚਾਰ ਪਿਆ ਮਾਮੇ ਨੂੰ ਕੁਛ ਨਹੀਂ ਪਤਾ ਕਦ ਲੜਨ ਨੂੰ ਪੈ ਜਵੇ।
ਅਚਾਰ। ਚੱਕ ਲਿਓ ਫਿਰ, ਪਿਆਰ ਕਰ ਹੌਲੀ ਦੇ ਕੇ। ਅੱਛਾ, ਇੱਕ ਪਾਸੇ ਨੂੰ ਸਕਿੱਪ ਕਰ ਗਿਆ ਹੈ।
ਹਾਂਜੀ, ਤੇ ਮੇਰਾ ਬੇਟਾ ਹੋ।
ਚੱਲ ਕੋਈ ਗੱਲ ਨਹੀਂ, ਆਉਣ ਦੋ, ਮੂੰਹ ਤਾਂ ਮਿੱਠਾ ਕਰਾਂਗੇ ਹੀ ਕਹਿ। ਆ ਜਾਓ ਆ ਜਾਓ ਆ ਜਾਓ, ਫੜ ਦੇ ਕੇ।
ਮੋਮਬੱਤੀ ਕਿੱਥੇ ਆ?
ਆ ਪਈ ਆ ਜੀ।
ਨਾ ਨਾ, ਆਹੀ ਲਾ ਮੈਂ।
ਹਾਂ।
ਬੰਦਾ ਇੱਕ ਪਾਸੇ ਰਹਿਣਾ ਚਾਹੀਦਾ, ਬੰਦਾ ਠੋਕਰ ਹੁੰਦਾ ਨਾ ਉਹਨੂੰ ਗੁੱਸਾ ਆਉਂਦਾ।
ਨਹੀਂ ਚਾਹੀਦਾ ਤੇਲ ਦੇਖ ਲਓ।
ਠੀਕ ਆ।
ਹਾਂ, ਕੀ ਦੇਖੀ ਜਾਂਦੀ ਐ?
ਉਹ ਡੱਬੀ ਕਿੱਥੇ ਆ?
ਕੀ ਦੇਖਦੇ ਪਏ ਹੋ?
ਮੈਂ ਤਾਂ ਮਾਰ
ਹਾਂ।
ਪਤਾ ਹੈ ਮੇਰਾ।
ਨਹੀਂ ਨਹੀਂ ਭੈਣ ਮੇਰੀ।
ਚੱਲ ਪਰਲੇ ਪਾਸੇ। ਉਹ ਉਹ ਕਰਤਾ ਉਹੀ ਕੰਮ ਜੀ ਤੋਂ ਮੈਂ ਡਰਦਾ ਸੀ।
ਉਹ ਹੈ ਨਹੀਂ ਉਹ। ਖੜ ਜਾ ਭਾਈ, ਖੜ ਜਾ।
ਉਹ ਘਰ ਗਿਰ ਗਿਆ, ਮੈਂ ਦੇਖਿਆ।
ਖੜ ਜਾ। ਬਸ ਠੀਕ ਆ, ਘਰ ਗਏ ਤਾਂ ਉਹ ਬੁਲਾਓ ਕਿੱਥੇ ਆ?
ਕਿਹਨੂੰ ਲਾਉਣਾ?
ਕੱਟੀਏ ਕੇਕ ਨੂੰ ਬਈ।
ਅੱਛਾ, ਕੇਕ ਕੱਟੀਏ, ਆ ਜਾ ਬਾਈ।
Happy birthday to you.
ਚੱਕ ਲੋ ਫੱਟੇ।
ਚਲੋ ਆ ਜਾਓ, ਛੇਤੀ ਆਓ।
ਏ ਓਏ ਨੂੰ ਆ ਜਾ।
ਆਉਂਦੀ ਆ, ਚੱਕ ਲੈ ਤੂੰ ਸੰਭਾਲ ਕੇ। ਬੀਬੀ ਕਹਿ ਲਈ, ਕਹਿੰਦੀ ਮੈਂ ਲਿਆਵਾਂ।
ਅੱਛਾ, ਬੀਬੀ ਕੋਲ
ਆ ਉਹ ਦੇਣਾ ਬੀਬੀ ਨੇ ਤੈਨੂੰ।
ਉਹ ਪੱਗ ਲਿਆਈ ਆ।
ਡੱਬੀ ਹੈਗੀ।
ਬੈਠੋ ਜੀ।
ਉਹ ਤੇਰੇ ਨਾ ਕਰ ਯਾਰ, ਜੂੜਾ ਠੀਕ ਹੋ।
ਚੱਲ ਚੱਲ ਵਿੱਕੀ, ਚੱਲ ਉਧਰ ਚੱਲ, ਫੜ ਦੇ ਫੜ।
ਇਹ ਉਹ ਵਧੀਆ ਲੱਗਦਾ।
ਸਾਹਮਣੇ ਚਲੋ।
ਐਨੇ ਕਰਨ ਨੇ ਕਰਿਆ।
ਓਏ।
ਵਧੀਆ ਲੱਗਦਾ ਉਹ।
ਹਾਂ ਚਲੋ।
ਓ ਹਾਏ।
ਬੀਬੀ ਨੂੰ ਆਇਣ ਦੋ, ਬੀਬੀ ਨੂੰ ਆਇਣ ਦੋ।
ਨਹੀਂ, ਮੈਂ ਮਰ ਜਾ।
ਬੀਬੀ ਕਿੱਥੇ ਗਈ?
ਆ ਗਿਆ।
ਚਾਚੀ ਦਾ ਪਤੀ।
ਚੌਲ ਮੈਂ ਪਤੀਲਾ ਵਾਲਾ ਕੰਮ ਕਰਿਆ ਆ ਮੈਂ।
ਸਰ ਗਿਆ।
ਹਾਂ, ਇਹਨੇ ਨਹੀਂ ਦੇਖੇ ਕਦੇ ਚੌਲ।
ਕੱਲ ਹਜ਼ਾਰਾਂ ਦੇ ਦਾਲ ਚੌਲ ਖਾਦੇ, ਚੌਲੇ ਖਾਈ ਜਾਂਦੇ।
ਇਹ ਜਾ ਤੂੰ ਸਾਡੇ ਜਵਾਈ ਨੂੰ ਮਿਹਣੇ ਮਾਰੀ ਜਾਂਦੀ ਆ।
ਉਹ ਹੈਪੀ ਨਿਊ ਇਅਰ।
ਖਾ ਲੈ, ਉਹ ਕੋਈ ਨਹੀਂ ਯਾਰ, ਖਾਣੇ ਵਾਲੀ ਚੀਜ਼ ਆ। ਬੀਬੀ ਆਰ ਨੂੰ ਕਹਿੰਦੀ ਇੱਧਰ ਨੂੰ ਜੱਸ ਵੀ ਆਓ ਇੱਧਰ ਨੂੰ ਜੀਜਾ ਜੀ।
ਆਓ।
ਹਾਂਜੀ ਬਾਬਾ ਖੜਾ ਸਾਹਮਣੇ, ਮੈਂ ਅੱਜ ਤੁਹਾਡਾ ਕੈਮਰਾਮੈਨ।
ਕੁਰਸੀ ਕੋ ਥੋੜੀ ਬੈਠਣਾ ਆਪਾਂ ਨੇ।
ਕੇਕ ਕੱਟੋ ਪਹਿਲਾਂ, ਵਾਹਿਗੁਰੂ ਦਾ ਨਾਮ
ਬੀਬੀ ਕਹਿੰਦੀ ਕੁਰਸੀ ਪਰ ਬੈਠ।
ਨਾ ਫਿਰ ਕੁਰਸੀ 'ਤੇ ਬੈਠ ਜਾ ਤੂੰ।
ਬੀਬੀ ਮੈਨੂੰ ਕਹਿੰਦੀ ਤੂੰ ਕੁਰਸੀ ਪਰ।
ਨਹੀਂ, ਗੱਲ ਠੀਕ ਆ ਉਹਦੀ।
ਬੀਬੀ ਤੂੰ ਇੱਧਰ ਨੂੰ ਆ ਜਾ, ਤੂੰ ਚਰਨਜੀਤ ਕੋਲ ਜਾ।
ਚਲੋ।
ਹਾਂ।
ਚਰਨਜੀਤ ਕੋਲ ਜਾ।
ਕਰ ਲੋ ਰਿਆ ਇੱਥੇ ਨੂੰ। ਹਾਂ, ਬਸ ਠੀਕ।
ਲਾ ਤਾਂ ਦੇਣ ਦੋ।
ਲਾਓ ਹੱਥ ਸਾਰੇ।
ਬੀਬੀਆਂ ਫੜ, ਬੀਬੀਆਂ ਫੜ।
ਫੜ ਕਰਨੀ ਤੂੰ ਵੀ ਹੱਥ।
ਹੋ ਜੀ।
Happy birthday, happy birthday. ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਜੀ। ਤੁਹਾਡਾ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ।
ਪੰਜ ਸਾਲ ਵੀ ਪੂਰੇ ਹੋਏ, ਉਹਦੇ ਲਈ ਵੀ ਲੱਖ ਲੱਖ ਵਧਾਈਆਂ।
ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।
ਚਰਨਜੀਤ ਦਾ ਜ਼ਿਆਦਾ ਜੀ, ਕਿਉਂਕਿ ਉਹਨੇ ਜ਼ਿਆਦਾ ਡਿਊਟੀ ਨਿਭਾਈ ਹੈ।
ਹਾਂ ਜੀ। ਹਾਂ, ਚੱਲ ਕੇਕ ਦਾ ਕੱਟ ਲਓ ਹੁਣ, ਕੇਕ ਦਾ ਕੱਟੋ। ਹੋ ਜਾਓ
ਥੋੜੀ ਦੇਰ ਹੁਣ ਬਾਅਦ
ਚੱਲ ਬੀਬੀ ਕਟਾ।
ਓਏ ਓਏ, ਬੀਬੀ ਨੂੰ ਐਂ ਭੈਣੇ, ਤੁਸੀਂ ਵੀ ਲਾਓ ਹੱਥ, ਤੁਸੀਂ ਵੀ ਸਾਡੀ ਖੁਸ਼ੀ ਕਰ ਲਓ।
ਸਾਰੇ ਹੱਥ ਲਾਓ।
ਚਲੋ ਬਾਈ ਆ ਵੀ ਚਲੋ ਬਾਈ ਆ।
ਮਾਮਾ ਦਾ ਮੂੰਹ ਮਿੱਠਾ ਕਰਾ ਦੇ।
ਮਾਮੇ ਦਾ ਮੂੰਹ ਮਿੱਠਾ ਕਰਾਓ।
ਲਓ ਮਾਮੇ।
ਬੀਬੀ ਬੀਬੀ ਕਰਾਉਗੀ ਪਹਿਲਾਂ।
ਬੀਬੀ ਨੂੰ ਪਤਾ ਇਹਦੇ ਚ ਪਾ ਕੇ ਦੇ ਦੇ, ਕੌਲੀ ਦੇ ਪਾ ਕੇ ਦੇ ਦੇ।
ਇਹਦੇ ਵਿੱਚ ਪਾਤਾ ਸਾਰੇ।
ਸਾਰੇ ਇਹਦੇ ਚ ਕਰਾਈ ਜਾਓ।
ਬੀਬੀ।
ਇਹ ਆ ਲੋ ਜੀ, ਤੁਹਾਡੇ ਜਨਮ ਦਿਨ ਦੀਆਂ ਤੁਹਾਡਾ ਹੈਪੀ ਨਿਊ ਇਅਰ।
ਉਹ ਬੀਬੀ ਨੂੰ ਦੇ ਦੇ। ਤੇ ਹੁਣ ਜੇ ਐਂ ਲੱਗੇ ਕਰਾਉਣ, ਸਾਰਾ ਕੇਕ ਇਹਨੇ ਖਾ ਲੈਣਾ ਤੇ ਕੱਲਾ ਕੱਲਾ ਤਿੰਨ ਤਿੰਨ ਵਾਰ ਚਮਚਾ ਉਹਦੇ ਮੂੰਹ ਚ ਪਾਉਣ ਲੱਗਿਆ।
ਮੈਂ ਰੋਟੀ ਵੀ ਨਹੀਂ ਖਾਧੀ ਅੱਜ।
ਲੈ ਭਾਈ।
ਵੀਰ।
ਇਹ ਲੈ।
ਬੀਬੀ ਵੀ ਕਹਿੰਦੀ ਮੈਂ ਤੈਨੂੰ ਤਿੰਨ ਵਾਰ ਚਮਚਾ ਪਾਉਗੀ ਮੂੰਹ ਚ।
ਆ ਲੈ।
ਚਲੋ
ਭਾਈ ਕਰੋ ਹੁਣ, ਕਿਹਨੇ ਕਰਨਾ?
ਅਸੀਂ ਕੋਈ ਲੈਂਦੇ ਹੁੰਦੇ।
ਓਹੋ, ਮੈਂ ਕਿਹੜਾ ਦਿੰਦੀ ਆ ਖਾਲੀ ਕਾਗਜ਼ ਯਾਦ ਖਾਣ ਦੀ ਵਾਰ ਦਿਓ ਤਾਂ ਪੈਂਦਾ ਹੀ ਆ।
ਲੈ ਫੜ।
ਸ਼ਗਨ ਫੜ। ਇੱਕ ਰੁਪਿਆ ਭੈਣ ਦਾ ਬਹੁਤ ਬੜਾ ਹੁੰਦਾ।
ਚਲੋ ਕੋਈ ਗੱਲ ਨਹੀਂ, ਐਂ ਤਾਂ ਨਹੀਂ ਪਛਾਣਦੇ।
ਕਿਆ ਹੋ ਗਿਆ?
ਮਨਿੰਦਰ, ਉਹ ਮਨਿੰਦਰ।
ਉੱਧਰ ਜਾਣ ਨੂੰ ਕਰੀਏ ਕਿੱਥੇ?
ਨੰਬਰ ਟਾਈਮ ਹੁੰਦਾ ਨਵਾਂ ਸਾਲ ਵੀ ਤੇ।
ਨਵਾਂ ਸਾਲ ਦੀਆਂ ਮੁਬਾਰਕਾਂ, happy new year.
Thank you.
ਪਰਮਾਤਮਾ ਤੁਹਾਨੂੰ ਖੁਸ਼ੀਆਂ ਭਰਿਆ ਸਾਲ ਲਿਆ।
Thank you.
ਬੀਬੀ, ਤੂੰ ਵੀ ਲੈ ਲੈ।
ਇਹਦੀ ਮੈਂ ਲੋੜ ਨਹੀਂ ਦੀ ਹੈ, ਇਹਦੀ ਲੋੜ ਨਹੀਂ ਦੀ, ਗੂਗਲ ਪੇ ਕਰ ਸਕਦਾ।
ਮੇਰਾ ਹੁਣ ਬੈਠ ਕੇ ਕਰਦੀ ਬੀਬੀ।
ਇਹਦੀ ਲੋੜ ਨਹੀਂ ਸੀ ਜੀ, ਤੁਸੀਂ ਮੈਨੂੰ ਗੂਗਲ ਪੇ ਕਰ ਸਕਦੇ ਹੋ।
ਗੂਗਲ ਪੇ ਤੇ ਜ਼ਿਆਦਾ ਕਰ ਦਿੰਦੇ।
ਨਹੀਂ, ਬੀਬੀ ਦੇ ਕਾਰਜ ਵਿਹਾਰ ਦੇਖੋ।
ਬੀਬੀ ਦੇ ਕਾਰਜ ਵਿਹਾਰ ਤੋਂ ਦੇਖ ਲਈ ਆ, ਚਾਕੂ ਦਾ ਫੜੋ।
ਬੀਬੀ ਕਾਹਦੇ ਕੱਪੜੇ?
ਕੱਢ ਕੱਪੜੇ।
ਅਰੇ ਮਨਿੰਦਰ, ਤੇਰੀ ਪੱਗ ਖੁੱਲ ਗਈ।
ਉਹ ਮੈਂ ਉਹ ਜਮਲੇ, ਤੇਰੀ ਪੱਗ ਖੁੱਲ ਗਈ।
ਚੱਲ ਬੱਤੇ, ਇੱਧਰ ਆ ਜਾ ਤੂੰ, ਇੱਧਰ ਆ ਜਾ।
ਇਹ ਖੜ ਮੇਰੀ ਗੱਲ ਐ ਕਰ।
ਹਾਂ, ਮਨਿੰਦਰ ਦੇ ਵੀ ਲਿਆ।
ਮੈਨੂੰ ਸੌ ਰੁਪਏ।
ਚਰਨਜੀਤ।
ਹੈਂ? ਅੱਛਾ।
ਕੰਮੇ ਉੱਪਰ ਦੀ ਉਹ ਉਹ ਰਿਸ਼ਤੇਦਾਰਾਂ ਨੂੰ ਦੇਖਦੇ ਹੈਗੇ।
ਚਰਨਜੀਤ ਆ ਜਾ।
ਪਤਾ ਚਾਅ ਚੜਿਆ ਵਾ ਰਿਸ਼ਤੇਦਾਰ ਹੈ ਵੀ ਵਿਚਾਰੀ ਕਹਿੰਦੀ ਕਿਤੇ ਕਿਸੇ ਚੀਜ਼ ਦੀ ਕਮੀ ਪੇਸ਼ੀ ਨਾ ਰਹਿ ਜਾਵੇ।
ਚਰਨਜੀਤ ਆ ਜਾ।
ਚਰਨਜੀਤ, ਉਹਨੂੰ ਆ ਜਾ ਤੈਨੂੰ।
ਮਾਮਾ ਜੀ।
ਦੇ ਦੇ ਆ ਮਾਸੀ ਦੇ।
ਜੋਨ ਤਾਂ ਆਏ ਤੇ।
ਚਰਨਜੀਤ ਆ ਜਾ।
ਆ ਜਾ।
ਬੀਬੀ ਨੇ ਦਿੱਤੀ ਸੀ ਪੱਗ ਨੂੰ।
ਅੱਜ ਤੋਂ ਬਾਅਦ ਹੀ ਮੈਨੂੰ ਬੀਬੀ ਨੇ ਦਿੱਤੀ ਪੱਗ, ਆਪਾਂ ਜ਼ਰੂਰ ਬੰਨੂਗੇ।
ਬੀਬੀ ਸਤਿ ਸ੍ਰੀ ਅਕਾਲ, thank you.
ਆਹੇ ਭਾਈ ਤੇਰਾ।
ਤੁਸੀਂ ਇੰਨੀ ਖੇਚਲ ਕਾਹਤੇ ਕਰੀ ਹੈ?
ਕੋਈ ਨਹੀਂ।
ਯਾ
ਜ਼ਿਆਦਾ ਮੈਨੂੰ ਦੇ ਦੇ।
ਲਓ ਲਓ ਲਓ।
ਓਹੋ, ਅਸੀਂ ਨਾ ਤੇ ਥੋੜੀ ਘਰ ਵਾਲੇ ਦੀ ਤਨਖਾਹ ਹੋਰ ਮਿਲ ਜੂਗੀ ਤੇ ਅਸੀਂ ਲੈ ਜਾਂਗੇ।
ਟੁਕੜੇ ਲਵਾਂਗੇ।
ਕੋਈ ਗੱਲ ਨਹੀਂ, ਲੈ ਕੇ ਕਿਆ ਹੈ, ਤੂੰ ਗੱਲ ਕਰਦੀ ਹੈ ਭੈਣੇ। ਚੱਲ ਹੁਣੇ ਚੱਲੀਏ, ਪਰ ਹੁਣ ਦੁਕਾਨਾਂ ਬੰਦ ਹੋ ਗਈਆਂ, ਕੋਈ ਗੱਲ ਨਹੀਂ।
ਕੁਛ ਨਹੀਂ।
ਅਗਲੇ ਸਾਲ ਖੁੱਲੂਗੇ ਪਹਿਲੀ ਤਰੀਕ।
ਅਗਲੇ ਸਾਲ ਦੇਖਾਂਗੇ। ਇਹ
ਰਹਿ ਗਿਆ।
ਹਾਂ।
ਆਹ ਹਾਏ ਹਾਏ ਹਾਏ, ਨੋਟੇ ਨੋਟਾਂ ਚ
ਕਰ ਲਾ ਇਕੱਠੇ, ਕਰ ਲਾ ਇਕੱਠੇ।
ਗੱਲਾਂ ਭਰਿਆ ਪਿਆ ਮੇਰਾ ਲੱਖ ਨਾ। ਜੇ
ਕਿੱਥੇ ਆ ਉਹਨਾਂ ਦਾ ਚੋਰੀ ਕਰਾ ਦੀ ਤੂੰ।
ਉਹ ਵੀ ਲਵਾਰੀ ਤਲਾ
ਲੈ ਜਾਓ ਫੁੱਫੜ ਜੀ, ਇਹਨੂੰ ਫੜ ਕਿ ਲੈ ਜਾਓ ਫੁੱਫੜ ਜੀ, ਕੋਈ ਨਾ
ਕੋਈ ਨਾ, ਲੈ ਜਾਓ।
ਉਹ ਅਸੀਂ ਥੋੜਾ ਚੋਰੀ ਕਰਨੀ, ਵੀਡੀਓ ਦੇਖ ਕੇ ਚੋਰਾਂ ਨੇ ਚੋਰੀ ਕਰਨੀ ਉਹ ਵੀ ਗਈ ਆ।
ਇੰਨੇ ਨਹੀਂ ਹੈਗੇ ਫਿਰ ਚੋਰਾਂ ਜੋਗੇ ਨਹੀਂ
ਆ ਪੱਗ ਬੰਨ੍ਹਨੀ।
ਹਾਂ।
ਸੂਟ ਸਵਾਨੀ।
ਪੱਗ ਬੰਨਣੀ ਹੈ, ਬੰਨਣਾ ਹੱਥ ਦਿੱਤੀ ਤਾਂ ਦੇਖਣੀ ਹੈ। ਚੱਲ ਮੈਂ ਖਾਊਂਗਾ ਪੁੱਤ, ਮੈਂ ਖਾਊਂਗਾ।
ਕੱਪੜੇ ਪਾ ਲੈ।
ਮਨਿੰਦਰ ਨੇ ਬੰਨਣ ਆਇਆ।
ਸਰਦੀ ਨੂੰ ਤਾਂ ਕਹਿੰਦੇ
ਭਾਈ ਸੂਟ ਸਵਾਨੀ।
ਉਹ ਲੈ ਲਈ।
ਜੇ ਕਿਤੇ ਆ ਜਾ ਕਹਿੰਦੇ ਸੂਟ ਭਾਈ ਬੰਨ ਲਿਆ ਕਰੀ।
ਆ ਦੇਖ ਲੋ, ਕਿਆ ਕਿਆ ਕਰ ਲੱਗੀ ਮੈਨੂੰ ਦੱਸ, ਕਿਆ ਕਰ ਲੱਗੀ?
ਇਹ ਹੁਣ ਖੋਲ ਕੇ ਦੇਖਣ ਲੱਗਿਆ।
ਬਸ।
ਉਹ ਤੇ ਕਹਿੰਦੇ ਹੁਣੇ ਪਾ ਲਵਾਂ, ਹੁਣੇ ਪਾ ਲਵਾਂ, ਜੇ ਬੜੇ ਛੋਟੇ ਹੋਏ ਅੱਜ ਵੀ ਨਹੀਂ
ਕਹਿ ਕੇ ਲੈ।
ਇੱਧਰ ਆ, ਮੇਰੇ ਗਲ ਪਈ ਵੀ ਆ, ਲੈ ਚੌਲ ਦੇਖ ਲੈ ਮੇਰੇ ਕੋਲ।
ਸੱਤ
ਮੈਂ ਖਾਂਦੀ ਆ, ਖਾਂਦੀ ਆ।
ਆ ਜਾਣੀ।
ਆ ਜਾਣੇ।
ਅਰੇ ਇੱਕ ਉਹ ਹੀ ਹੋਣਾ ਪੂਰਾ ਪੂਰਾ ਜਿਹੀ ਮੇਰੇ।
ਤੇ ਤੂੰ ਵਾਲਾ ਮੈਨੂੰ ਖਾਈ ਜਾਂਦੀ ਹੈ।
ਉਹ ਬੱਲੇ।
ਨਹੀਂ ਨਹੀਂ, ਝੱਗੇ ਨੇ ਵੀ ਚੜ ਜਾਣਾ।
ਆ ਵੀ ਚਲਾਉਣਾ।
ਇਹ ਇਹ ਵੀ ਵਜਾਉਣਾ।
ਮੈਂ ਅੱਗ ਲਾ ਲਈ।
ਕੋਈ ਗੱਲ ਨੀ, ਵਜਾ ਦਿੰਦੇ ਆ।
ਉਹ ਵਧੀਆ ਪੂਰਾ।
ਇੱਧਰ ਚੋਰ ਚੋਰ।
ਚਲੋ ਜੀ, ਫਿਰ ਹੁਣ ਅਸੀਂ ਪ੍ਰਸ਼ਾਦਾ ਪ੍ਰਸ਼ਾਦਾ ਛਕ ਲਈਏ ਜੀ, ਮਿਲਦੇ ਜੀ ਤੁਹਾਨੂੰ ਬਾਅਦ ਚ।
ਨਹੀਂ, ਉਹ ਨਿਆਣੇ ਆਏ ਕਹਿੰਦੇ ਜੀ, ਕਹਿੰਦੇ ਬੰਬ ਜਿਹਾ ਚਲਾ ਦਿਓ।
ਬੰਬ ਜੀ ਚਲਾਉਣਾ?
ਚਲਾ ਲਓ ਜੀ, ਚਲਾ।
ਇਹ ਵੀ ਬੰਬ ਆ ਕਿਸੇ ਚੀਜ਼ ਦਾ।
ਇਹਨਾਂ ਦੀ ਖੁਆਇਸ਼ ਪੂਰੀ ਕਰਦੀ ਹੈ ਜੀ ਨਿਆਣਿਆਂ ਦੀ ਵੀ।
ਅੰਦਰ ਚਲਾ ਦੇਣਾ ਹੁਣ।
ਅੰਦਰ ਚਲਾ ਲਓ, ਉਹਨੇ ਬੈਠ ਕੇ ਦੇਖੋ, ਆਪਾਂ ਬੈਠ ਕੇ ਦੇਖੋ ਹੀ ਬੰਬ ਕੀ ਚਲਾ।
ਇੱਥੇ ਹੀ ਵੱਜਣ ਦੇ ਪਟਾਕੇ ਉੱਪਰ ਨੂੰ ਐ।
ਭਾਈ ਤੁਸੀਂ ਨਿਆਣੇ ਆਪ ਨਹੀਂ ਚਲਾਉਣਾ ਕਿਸੇ ਨੇ ਵੀ। ਨਿਆਣੇ ਨੂੰ ਨਿਆਣੇ ਤੁਸੀਂ ਆਪ ਨਹੀਂ ਚਲਾਉਣਾ।
ਕਿਆ ਪਤਾ
ਜੇ ਮਿਰਚ ਲੱਗੀ ਬਾਅਦ ਚ ਖਾ ਲਓ।
ਗਾਜਰ ਪਾਕ ਦਾ।
ਇਹ ਆ ਜਾਓ, ਇਹ ਆਪਾਂ ਇਹ ਬੰਬ ਦਾ ਚਲਾ ਦਈਏ, ਮੈਂ ਬੰਬ ਦਾ ਚਲਾ ਦਈਏ। ਮੇਰੀ ਕੋਈ ਸੁਣਦਾ ਹੀ ਨਹੀਂ।
ਤੇਰੀ ਕਿਹਨੇ ਸੁਣਨੀ ਆ ਤੇ?
ਹਾਂ, ਮੇਰੇ ਸੁਣਦਾ ਹੀ ਨਹੀਂ ਕੋਈ।
ਹੁਣ ਤਾਂ ਹੋ ਲਿਆ ਕੰਮ।
ਆਪਾਂ ਬੰਬ ਚਲਾਉਣਾ, ਠੀਕ ਆ, ਆ ਜਾਓ ਫਿਰ।
ਨਹੀਂ ਮਾਮੇ, ਮਾਮੇ ਕੌਣ ਆ ਤੁਸੀਂ?
ਡੱਬੀ ਦਿਓ।
ਤੁਸੀਂ ਹੈ ਕੌਣ?
ਮੈਂ ਤੇਰੇ ਪਾਪਾ ਦਾ ਸਾਲਾ, ਤੇਰੀ ਮੰਮੀ ਦਾ ਭਾਈ ਹੈ, ਤੇਰਾ ਵੀ ਸਾਲਾ।
ਮੇਰੀ ਗੱਲ ਸੁਣ, ਸੜਕ ਤੋਂ ਗੱਡੀ ਰੋਕ ਲਈ ਬਾਈ, ਬੰਬ ਚਲਾਉਣਾ ਸੀ ਬਾਈ, ਬੰਬ ਚਲਾਉਣਾ।
ਪਰ ਰੋਕ ਲਾ ਗੱਡੀ ਬੰਬ ਚਲਾਉਣਾ।
ਤੇ ਜੋ ਹੁਣ ਤਾਂ ਡਰਾਈਵਰਾਂ ਨੇ ਵੀ ਸਟ੍ਰਾਈਕ ਕਰੀ ਵੀ, ਇੱਕ ਮੋਦੀ ਨੇ ਮੋਟਾ ਜਿਹਾ ਕਾਨੂੰਨ ਪਾਸ ਕਰਤਾ, ਉਹਦੇ ਵਾਸਤੇ ਸਟ੍ਰਾਈਕ ਵਧੀਆ। ਮੈਂ ਖੁਦ ਡਰਾਈਵਰ ਤਾਂ, ਹੁਣ ਗੱਡੀਆਂ ਰੁਕੀਆਂ ਤਾਂ ਹੋਈਆਂ ਵੀ ਹੁਣ ਆਪਣੇ ਤਨਖਾਹਾਂ ਬਾਰੇ ਵੀ ਗੱਲ ਕਰ ਸਕਦੇ ਵੀ ਭਾਈ ਅਸੀਂ ਇੰਨੇ ਇੰਨੇ ਪੈਸੇ ਲੈਣੇ, ਗੱਡੀ ਤਾਂ ਆਨ ਰੋਡ ਹੋਊਗੀ, ਤੇ ਫਿਕਸ ਕਰ ਲੈਣ। ਹੁਣ ਜਦ ਇੱਕ ਵਾਰ ਸੰਘਰਸ਼ 'ਚ ਜੁੜ ਕੇ ਤਾਂ ਜੁੜ ਗਏ। ਚੱਲ
ਇਹ ਪਾ,
ਹੁਣ ਬਾਹਰ ਲਾਈਟ ਤਾਂ ਹੈ ਨਹੀਂ।
ਕਿਆ ਕਰੂੰਗਾ ਬਿਨਾਂ ਲਾਈਟ ਤੇ?
ਇਹ ਪਾ ਹੈ, ਉਹ ਅੰਦਰੇ ਭਜਾ ਲੈਣਾ ਜੀ ਆਪਾਂ ਨੇ।
ਕਿਆ ਕਰੂੰਗਾ ਬੰਬ?
ਲੈ
ਇਹ ਗੱਲ ਗਲਤ ਹੈ ਤੇ
ਲੈ ਦੇਖੀ ਹੈ ਨਾ ਉਹ।
ਉਹ ਚੌਲ ਖਾਣੇ ਉਹ ਤਾਂ ਕਹਿੰਦੀ ਮੈਂ ਲੈ
ਚਲੋ ਇੱਥੇ ਤੇ ਡੱਬੀ ਕਿੱਥੇ ਆ?
ਚਲੋ ਆਜੋ ਬੰਬ ਦੇਖੀਏ।
ਆ ਜਾਓ ਜੀ, ਬੰਬ ਚਲਾਉਣ ਦਾ ਟਾਈਮ ਕਰਦਾ।
ਹਾਂ ਦੇਖੂਗਾ ਕੁਛ, ਮੈਨੂੰ ਤਾਂ ਲੱਗਦਾ ਨਹੀਂ, ਦਿਖਦਾ ਤਾਂ ਹੈ ਨਹੀਂ ਕੁਛ ਯਾਰ।
ਉਹ ਇੱਥੇ ਹੀ ਰੱਖ ਲੈ, ਉਰੇ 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 ਉਰੇ। ਆ ਇੱਥੇ ਠੀਕ ਨਹੀਂ ਬਾ, ਠੀਕ ਆ ਜੀ, ਕੋਈ ਗੱਲ ਨਹੀਂ।
ਪਾਪਾ, ਮੈਂ ਤਾਂ ਹੋਊਗਾ।
ਯਾਰ ਆਹ ਲਾਈਟ ਕਿੱਥੇ ਚਲੇਗੀ, ਕਿੱਧਰ ਨੂੰ ਘੁੰਮਿਆ ਵਾ ਲਾਈਟ ਕਿੱਥੇ ਇਹਦੀ ਜਗਾੜ ਜਾ।
ਉਹ ਮੇਰੇ ਤੇ ਤੋ
ਆ ਦੇਖੋ ਜੀ ਲਾਈਟ ਜੀ ਪੂਰੀ ਆਏ।
ਅੱਛਾ ਮੇਰਾ ਹੱਥ ਲੱਗ ਗਿਆ, ਇਹ ਆਏਂ ਲਾਈਟ ਲੱਗ ਗਈ ਮੈਨੂੰ ਲੱਗਦਾ।
ਚੱਲ ਵੇ,
ਓਏ ਮੈਨੂੰ ਨਾ ਤੈਨੂੰ ਮੈਂ ਪਹਿਲਾਂ ਪਰ ਕਰਿਆ ਯਾਰ, ਮੂੰਹ ਕਰ ਪਰੇ ਕਰੋ।
ਉਹ ਇਹਨੂੰ ਸਿੱਧਾ ਜਿਹਾ ਕਰ ਲਾ, ਉਹ ਸਿੱਧਾ ਦਾ ਕਰ ਲਾ ਇਹਨੂੰ ਯਾਰ ਕਰਨ ਕਿਤੇ ਉਹੀ ਸਲਾਹ ਅੰਦਰ ਨੂੰ ਸਿੱਧਾ ਹੋ ਗਿਆ ਕਮਰੇ ਚ, ਉਹਨੂੰ ਦੇਖੀ ਜਾ।
ਕਰਨ ਵੀ ਸੁਣਦਾ ਹੀ ਨਹੀਂ।
ਚਲੋ ਬਸ ਮੈਨੂੰ ਤਾਂ ਪਰੇ ਲਾ ਬਈ ਆਗਾ।
ਲਾ ਅੱਗ
ਲਓ ਜੀ ਇਹ
ਲਵਾ ਲਓ ਘਰ ਤੇ ਅੱਗ ਲਵਾ ਲਿਓ ਤੇ ਸੀਖੇ ਹੀ ਬੁਝਣੀਆਂ ਬਾਲਣੀਆਂ।
ਕਰਨਾ ਕਰ ਜਾ। ਹਵਾ ਚੱਲਦੀ ਆ ਹਵਾ।
ਫੇਰ
ਹਵਾ ਚੱਲਦੀ, ਹਵਾ ਹਵਾ।
ਹਵਾ ਚੱਲਦੀ ਪਿੱਛੇ ਰੋਏ
ਉਹ ਬਲੇ ਉਹ ਬਚ ਗਿਆ ਪਰੇ ਹੋਇਆ।
ਨਹੀਂ।
ਲੈ ਬਜੋ।
ਛੱਡ ਦੇ, ਲੈ ਬਣਾ ਦੇ।
ਤਾਂ ਹੀ ਕਹਿੰਦੇ ਸਿਆਣਾ ਸਿਆਣਾ ਹੀ ਹੁੰਦਾ।
ਨਿਆਣਾ ਨਿਆਣਾ ਹੀ ਹੁੰਦਾ ਹੈ।
ਨਿਆਣਾ ਨਿਆਣਾ ਹੀ ਹੁੰਦਾ ਆ, ਦੇਖੀ ਹੁਣ।
ਹਾਂ।
ਪਰੇ ਕਰ, ਮੂੰਹ ਪਰੇ ਕਰ, ਕਰ ਮੂੰਹ ਪਰੇ ਕਰ।
ਦੇਖ ਕੇ ਚੌਲ ਜ਼ਿਆਦਾ ਖਾ ਲੈ।
ਆਈ ਨਹੀਂ ਲੱਗਣਾ ਜੀ।
ਬੈਠੇ ਤੇ ਵੀ ਨਹੀਂ ਹੁੰਦਾ ਬਾਈ ਤੋਂ ਸਵਾਰ ਕੇ।
ਉਹ ਭੱਜ ਲੋ, ਉਹ ਭੱਜ ਲੋ, ਉਹ ਭੱਜ ਲੋ।
ਇਹ ਪਤਾ ਕੁਝ ਨਹੀਂ ਹੁੰਦਾ, ਥੱਲੇ ਹੀ ਵੱਜ ਜਾਂਦੇ ਆ ਇਹ।
ਹਾਂ ਇਹ ਵੀ ਗੱਲ ਹੈਗੀ ਆ।
ਹਾਂ,
ਮੈਨੂੰ ਲੱਗਦਾ ਥੱਲੇ ਹੀ ਵੱਜਣੇ ਆ।
ਇਹ ਸਸਤੇ ਵਾਲਾ ਹੈ।
ਉਹ ਸਲਾਬ ਗਿਆ ਏ।
ਇਹ ਫੁੱਲ ਇਹ ਫੁੱਲ ਸੁੰਦਰ ਦਿਖਦਾ ਉਹ ਗਿਆ। ਹਾਂ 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 ਉਹ ਬੱਲੇ ਬੱਲੇ, ਓਹ ਉਹ ਤੇਰੀ ਹਾਂ ਲੈ ਹਾਂ ਤੇ ਥੱਲੇ ਆ ਕੇ ਕਰਦੇ ਮੁੜ ਕੇ ਪਟਾਕਾ ਇਹ।
ਦਰਵਾਜ਼ਾ
ਹਾਈ ਸ਼ਾਬਾਸ਼ ਏ। ਹਾਂ ਲਓ ਜੀ, ਹਾਂ ਲੈ ਵੀ ਥੱਲੇ ਵੀ ਦਿਖਾ ਦਿਓ।
ਉਹ ਜੇ ਮੈਂ ਉੱਪਰ ਬੈਠ ਬਈ ਮੈਂ ਦੇਖਣ।
ਹਾਂ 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 ਇੱਥੇ ਮੁੜ
ਤੂੰ ਜਾਊਗਾ ਚੱਕਰ। ਓਏ ਤਾਂ ਅੱਗ ਲਾ ਦੂ ਕਾਸੇ ਨੂੰ, ਓਏ ਤਾਂ ਅੱਗ ਲਾ ਦੂ, ਮੁੜ ਕੇ ਥੱਲੇ ਹੀ ਆ ਜਾਂਦੇ ਸਾਲੇ ਪਟਾਕਾ ਮਾਰਨੇ ਨੂੰ।
ਉੱਤੇ ਆ
ਚਲੋ ਭਾਈ, ਚੱਲ ਗਏ ਬੰਬ, ਬਹੁਤ ਖੁਸ਼ੀ ਹੋਈ ਸਾਨੂੰ।
ਇਹ ਲੈ ਇਹ ਲੈ ਇਹ ਲੈ ਜੀ। ਲਓ ਜੀ ਲੰਗਰ ਪਾਣੀ ਛਕ ਲਿਆ, ਨਿਆਣੇ ਲੱਗੇ ਵੇ ਲਿਟਣ। ਹੁਣ ਅਸੀਂ ਜਾਣ ਦੀ ਕਰੀਏ ਤਿਆਰੀ ਘਰ ਨੂੰ, ਸਾਰੇ ਦੇ ਸਾਰੇ ਟੱਬਰ ਪੰਗ ਨੇ ਤਾਂ ਬਹੁਤ। ਚੱਲੀਏ ਬਈ ਮਿੱਤਰੋ।
ਹਾਂ ਬੀਬੀ, ਨੂੰ ਵੀ ਘਰੇ ਤਾਰ ਦਾਂਗੇ।
ਹਾਂ ਹਾਂ ਬੀਬੀ ਨੂੰ ਹਾਂ ਤਾਰ ਦਿੰਦੇ ਜਾਂਦੇ ਹੋਏ। ਨਾ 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 ਤਾਰ ਦੇਣਾ, ਗੱਡੀ ਦੇ ਵਿੱਚ ਤਾਰ ਦਿੰਦੇ ਅਸੀਂ। ਚਲੋ ਜੀ ਠੀਕ ਆ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ ਜੀ ਤੁਹਾਨੂੰ ਸਾਰਿਆਂ ਨੂੰ। ਇਹ ਰੌਲਾ ਰੱਪਾ ਇਦਾਂ ਹੀ ਚੱਲੀ ਜਾਣਾ। ਖਾਣਾ ਬਾਣਾ ਬਹੁਤ ਵਧੀਆ ਬਣਾਇਆ ਵਾ ਸੀਗਾ ਜੀ।